ਬਾਬਾ ਮੋਤੀ ਰਾਮ ਸਾਹਿਬ ਜੀ, ਧੰਨ ਧੰਨ ਬਾਬਾ ਮੋਤੀ ਰਾਮ ਸਾਹਿਬ ਜੀ। ਧੰਨ ਬਾਬਾ ਮੋਤੀ ਰਾਮ ਮਹਿਰਾ, ਉਹਨੇ ਆਪਣਾ ਸਾਰਾ ਸਰਬੰਸ, ਜੇ ਕਲਗੀਧਰ ਪਾਤਸ਼ਾਹ ਸਰਬੰਸ ਦਾਨੀ ਹੈ ਨਾ, ਤੇ ਬਾਬਾ ਮੋਤੀ ਰਾਮ ਨੇ ਵੀ ਆਪਣਾ ਸਾਰਾ ਪਰਿਵਾਰ ਕੁਰਬਾਨ ਕੀਤਾ ਹੈ।
ਲੱਭੀ ਨੀ?
ਸਾਧ ਸੰਗਤ, ਨਮਸਕਾਰ ਹੈ ਅਸੀਂ ਅਮਰ ਸ਼ਹੀਦਾਂ ਨੂੰ। ਮੈਂ ਇਹਨਾਂ ਵੀਰਾਂ ਨੂੰ।
ਗੱਜ ਕੇ ਬੋਲੋ, ਮਨ ਸਮਝੇਗਾ। ਤਿੱਖੀ ਵਾਲੋਂ ਤਿੱਖੀ ਏਤ ਮਾਰਗ ਜਾਣਾ। ਇਹ ਬੜੀ ਤਿੱਖੀ ਹੈ ਸਿੱਖੀ, ਇਹਦੀ ਸੇਵਾ ਕਰਨੀ, ਤੁਰਨਾ ਬੜਾ ਔਖਾ ਹੈ। ਪਰ ਜੇ ਕੋਈ ਸਿੱਧਾ ਹੋ ਕੇ ਤੁਰ ਪਵੇ, ਫਿਰ ਗੁਰੂ ਬਾਂਹ ਆਪ ਫੜਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉੱਥੇ ਫਿਰ ਸਾਧ ਸੰਗਤ ਸੇਵਾ ਕੀਤੀ, ਮੈਂ ਸੰਖੇਪ ਵਿੱਚ ਵਿਚਾਰ ਕਰਾਂ। ਸੇਵਾ ਕੀਤੀ, ਦੁੱਧ ਪਿਆਇਆ, ਭਾਵੇਂ ਕਿ ਉੱਥੇ ਕਰਮਚਾਰੀਆਂ ਨੂੰ ਪੈਸੇ ਲਾਲਚ ਦੇ ਕੇ ਤੇ ਉਹ ਪਹੁੰਚੇ ਉਹਨਾਂ ਦੇ ਕੋਲ, ਮਾਇਆ ਦੇ ਕੇ, ਗਹਿਣੇ ਦੇ ਕੇ। ਇਸ ਤਰ੍ਹਾਂ ਕਰਦੇ ਆ ਦੁੱਧ ਪਿਆਇਆ ਤੇ ਤੇਰਾਂ ਪੋਹ ਆ ਗਿਆ। ਮਾਤਾ ਜੀ ਨੇ ਸਮਝਾ ਕੇ ਭੇਜਿਆ, ਲਾਲੋ ਵੇਖੋ ਡੋਲ ਨਾ ਜਾਏ, ਅੱਜ ਆਖਰੀ ਦਿਨ ਆ ਤੇਰਾਂ ਪੋਹ। ਤੇ ਜਾਣ ਲੱਗਿਆਂ ਲਾਲ ਮਾਤਾ ਜੀ ਵੱਲ ਵੇਖਦੇ ਨੇ ਮੁੜ ਮੁੜ ਕੇ, ਤੇ ਮਾਤਾ ਜੀ ਨੂੰ ਪਤਾ ਵਾਪਸ ਨਹੀਂ ਆਉਣਾ। ਤੇ ਸਾਧ ਸੰਗਤ ਨੀਲੇ ਬਸਤਰ ਪਵਾਏ ਨੇ, ਆਪਣੇ ਹੱਥੀਂ ਤੋਰਿਆ ਤੇ ਮਾਂ ਜੀਤੋ ਨੂੰ ਯਾਦ ਕੀਤਾ, ਨੂੰਹ ਆਪਣੀ ਨੂੰ, ਬੱਚਿਆਂ ਦੀ ਮਾਂ ਨੂੰ, ਕਿਉਂਕਿ ਪੌਣੇ ਦੋ ਸਾਲ ਦੇ ਬਾਬਾ ਫਤਿਹ ਸਿੰਘ ਜੀ ਜਦੋਂ ਮਾਤਾ ਗੁਜਰ ਕੌਰ ਜੀਆਂ ਨੇ ਸਾਂਭਿਆ ਉਹਨਾਂ ਨੂੰ, ਮਾਤਾ ਜੀਤ ਕੌਰ ਜੀ ਚਲੇ ਗਏ ਸਨ ਪਹਿਲਾਂ ਹੀ ਅਕਾਲ ਚਲਾਣਾ ਕਰਕੇ। ਉੱਥੇ ਫਿਰ ਯਾਦ ਕੀਤਾ, ਕਹਿੰਦੇ ਜੀਤੋ ਰਾਣੀ ਹੈ, ਜੇ ਕਿਤੇ ਤੂੰ ਵੇਖਦੀ ਹੈ ਤੇ ਦੋ ਮਿੰਟ ਉਧਾਰੇ ਲੈ ਕੇ ਆ ਜਾ ਤੇ ਆਪਣੇ ਬੱਚਿਆਂ ਨੂੰ ਘੋੜੀ ਚੜ੍ਹਦੇ ਵੇਖ ਲੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਵੇਖ ਤੇਰੇ ਲਾਲ ਕਿਵੇਂ ਮੌਤ ਦੀ ਘੋੜੀ ਚੜ੍ਹਦੇ ਨੇ। ਤੇ ਲਾਲ ਮਾਤਾ ਜੀਆਂ ਨੂੰ ਪਿੱਛੇ ਮੁੜ ਮੁੜ ਵੇਖਦੇ ਨੇ। ਇਸ ਤਰ੍ਹਾਂ ਫਿਰ ਜਦੋਂ ਗਏ ਤੇ ਗੁਰੂ ਪਿਆਰਿਓ ਫਿਰ ਉੱਥੇ ਜ਼ਾਲਮਾਂ ਨੇ ਗੁਰੂ ਕੇ ਲਾਲਾਂ ਨੂੰ ਫਿਰ ਸਮਝਾਇਆ, ਵੇਖੋ ਹੁਣ ਵੀ ਸਾਡੇ ਤੋਂ ਧਰਮ। ਕਹਿੰਦੇ ਨਹੀਂ। ਫਿਰ ਉਹਨਾਂ ਨੇ ਹੌਲੀ ਹੌਲੀ ਨੀਹਾਂ ਚਿਣੀਆਂ ਤੇ ਗੁਰੂ ਸਾਧ ਸੰਗਤ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੀਹਾਂ ਵਿੱਚ ਚਿਣਿਆ ਗਿਆ। ਤੇ ਜਦੋਂ ਕੰਧ ਇੱਥੇ ਤੱਕ ਪਹੁੰਚੀ ਨਾ, ਗਲੇ ਤੱਕ, ਗਿੱਲੀ ਸੀ, ਡਿੱਗ ਪਈ। ਗੁਰੂ ਕੇ ਲਾਲ ਸਹਿਕਦੇ ਨੇ ਤੇ ਉਹਨਾਂ ਨੇ ਫਿਰ ਜਾਸਲ ਬੇਗ ਤੇ ਬਾਸਲ ਬੇਗ ਜਿਹੜੇ ਜ- ਜਲਾਦ ਸਨ, ਉਹਨਾਂ ਨੇ ਗੁਰੂ ਕੇ ਲਾਲਾ ਦੀਆਂ ਸਾਹ ਰਗਾਂ ਵੱਢੀਆਂ। ਆਖੋ ਸਤਨਾਮ ਸ੍ਰੀ। ਕਹਿੰਦੇ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਜੀ ਸਹਿਕਦੇ ਰਹੇ ਤੇ ਸਾਧ ਸੰਗਤ ਬਾਬਾ ਜੋਰਾਵਰ ਸਿੰਘ ਜੀ ਤੇ ਉਸੇ ਵੇਲੇ ਸ਼ਹੀਦ ਹੋ ਗਏ ਸਨ। ਤੇ ਜ਼ਾਲਮਾਂ ਨੂੰ ਤਰਸ ਨਹੀਂ ਆਇਆ, ਛੋਟੇ ਛੋਟੇ ਲਾਲਾਂ ਨੂੰ ਸ਼ਹੀਦ ਕਰ ਦਿੱਤਾ। ਤੇ ਗੁਰੂ ਪਿਆਰੋ, ਆਪਾਂ ਭੁੱਲ ਗਏ ਉਹਦੀ ਕੁਰਬਾਨੀਆਂ। ਜਿੰਦਾਂ ਨਿੱਕੀਆਂ ਵੱਡੇ ਵੱਡੇ ਸਾਕੇ, ਗੁਰੂ ਜੀ ਤੇਰੇ ਲਾਲਾਂ।